Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ ਠੰਡਾ ਗੋਸ਼ਤ। ਲਿਖਤਮ ਡਾਕਟਰ ਮਨਦੀਪ ਗੌੜ, ਪ੍ਰੋਫੈਸਰ ਨੇ ਕਈ ਸਾਲ ਜੇਲ੍ਹ ਯਾਤਰਾ ਕੀਤੀ। ਇੱਕ ਸਟੂਡੈਂਟ ਲਾਈਫ ਦੇ ਦੌਰਾਨ ਨਿੱਕਾ ਜਿਹਾ ਝਗੜਾ, ਜਿਸ ਦੇ ਵਿੱਚ ਫਿਰ ਕਾਫੀ ਲੰਮੀ ਸਜ਼ਾ ਯਾਫਤਾ ਹੋਏ, ਪਰ ਜੇਲ੍ਹ ਦੇ ਬਾਰੇ ਕਈ ਸਾਰੀਆਂ ਕਿਤਾਬਾਂ ਲਿਖੀਆਂ, ਬੜਾ ਕੁਛ ਲਿਖਿਆ ਡਾਕਟਰ ਮਨਦੀਪ ਗੌੜ ਹੋਰਾਂ ਨੇ। ਨਾਭੇ ਨਾਲ ਵਾਬਸਤਾ ਨੇ ਅਤੇ ਉਹਨਾਂ ਦੀ ਕਹਾਣੀ ਹੈ ਠੰਡਾ ਗੋਸ਼ਤ। ਭੀਮਾ ਰਾਜਪੂਤਾਨਾ ਦੀ ਮਹਿਤਾਬਗੜ੍ਹ ਰਿਆਸਤ ਦਾ ਵਸਿੰਦਾ ਸੀ। ਉਹ 30 ਸਾਲ ਦਾ ਹੱਟਾ ਕੱਟਾ ਗੱਭਰੂ ਸੀ, ਜਿਸ ਦਾ ਕੱਦ 6 ਫੁੱਟ 2 ਇੰਚ। ਸ਼ਿਕਾਰ ਅਤੇ ਕਸਰਤ ਕਰਨ ਦਾ ਸ਼ੌਕੀਨ ਭੀਮਾ 22 ਸਾਲ ਦੀ ਉਮਰ ਤੋਂ ਹੀ ਆਪਣੇ ਬਾਪ ਦੀ ਮੀਟ ਸ਼ਾਪ ਸਾਂਭਣ ਲੱਗ ਪਿਆ, ਕਿਉਂਕਿ ਉਸ ਦੇ ਪਿਤਾ ਨੇ 1980 ਦੇ ਵਿੱਚ ਫੌਜ ਵਿੱਚੋਂ ਪੈਨਸ਼ਨ ਹੋਣ ਤੋਂ ਬਾਅਦ ਮਹਿਤਾਬਗੜ੍ਹ ਵਿਖੇ ਕਨ੍ਹਈਆ ਮੀਟ ਸ਼ਾਪ ਦੇ ਨਾਂ 'ਤੇ ਆਪਣੀ ਦੁਕਾਨ ਖੋਲ੍ਹ ਲਈ। ਸੰਨ 1990 ਦੇ ਵਿੱਚ ਪਿਤਾ ਦੀ ਅਚਾਨਕ ਮੌਤ ਹੋ ਜਾਣ ਕਰਕੇ ਪੜ੍ਹਾਈ ਲਿਖਾਈ ਤੋਂ ਭੱਜਣ ਵਾਲੇ ਭੀਮੇ ਨੂੰ ਪਰਿਵਾਰ ਦੇ ਗੁਜ਼ਾਰੇ ਲਈ ਦੁਕਾਨ ਦਾ ਹੀ ਸਹਾਰਾ ਬਚਿਆ। ਉਸ ਦਾ ਪਿਤਾ ਕਨ੍ਹਈਆ ਪ੍ਰਸਾਦ ਬੀਕਾਨੇਰ ਕੈਂਟ ਦੇ ਵਿੱਚ ਆਰਮੀ ਮੈਸ ਦੇ ਵਿੱਚ ਲਾਂਗਰੀਤ ਸੀ ਅਤੇ ਆਪਣੀ ਪਲਟੂਨ ਖਾਤਰ ਗੋਸ਼ਤ ਵੱਢਣ ਦਾ ਕੰਮ ਕਰਦਿਆਂ ਕਰਦਿਆਂ ਉਹ ਕਦੋਂ ਲਾਂਗਰੀ ਤੋਂ ਕਸਾਈ ਬਣ ਗਏ, ਪਤਾ ਹੀ ਨਹੀਂ ਚੱਲਿਆ। ਫੌਜ 'ਚੋਂ ਰਿਟਾਇਰ ਹੋਣ ਵੇਲੇ ਕਨ੍ਹਈਆ ਪ੍ਰਸਾਦ ਨੂੰ ਫੌਜ ਵਿੱਚ ਆਪਣੀਆਂ ਵਡਮੁੱਲੀਆਂ ਸੇਵਾਵਾਂ ਬਦਲੇ ਸੂਬੇਦਾਰ ਦਾ ਅਹੁਦਾ ਅਤੇ .22 ਦੀ ਇੱਕ ਰਾਈਫਲ ਮਿਲੀ, ਜੋ ਬਾਅਦ ਦੇ ਵਿੱਚ ਉਸਦੇ ਮੁੰਡੇ ਨੇ ਲਾਇਸੈਂਸ ਬਣਾ ਕੇ ਆਪਣੇ ਨਾਂ ਤਬਦੀਲ ਕਰਵਾ ਲਈ। ਹੁਣ ਇਹ ਰਾਈਫਲ ਪਿਓ ਦੀ ਮੀਟ ਦੀ ਦੁਕਾਨ, ਪਿਓ ਦੀ ਰਾਈਫਲ ਅਤੇ ਪਿਓ ਦੀ ਮੀਟ ਦੀ ਦੁਕਾਨ ਹੀ ਭੀਮੇ ਦੀ ਅਸਲ ਵਿਰਾਸਤ ਤੇ ਰੁਝੇਵਾਂ ਸੀ। ਮਹਿਤਾਬਗੜ੍ਹ ਰਾਜਪੂਤਾਨਾ ਰਾਜਸਥਾਨ ਦੀ ਰਿਆਸਤ ਦੇ ਜ਼ਿਆਦਾਤਰ ਲੋਕ ਉਸ ਨੂੰ ਭੀਮਾ ਕਸਾਈ ਕਹਿ ਕੇ ਬੁਲਾਉਂਦੇ, ਲੇਕਿਨ ਉਹ ਸ਼ਿਕਾਰ ਦੇ ਸ਼ੌਕ ਬਾਰੇ ਜਾਣਨ ਵਾਲੇ ਰਾਜਦਾਰ ਉਸ ਨੂੰ ਸ਼ਿਕਾਰੀ ਆਖ ਕੇ ਸੱਦਦੇ। 30 ਸਾਲ ਦਾ ਭੀਮਾ ਮਹਿਤਾਬਗੜ੍ਹ ਦਾ ਸੇਬ ਵਰਗੀਆਂ ਗੱਲ੍ਹਾਂ ਵਾਲਾ ਕੁਆਰਾ ਗੱਭਰੂ ਮੁੰਡਾ ਸੀ। ਹਫ਼ਤੇ ਦੇ 6 ਦਿਨ ਮੁਰਗੇ, ਬੱਕਰੇ, ਤਿੱਤਰ ਆਦਿ ਝਟਕਾਉਣ ਤੋਂ ਬਾਅਦ ਐਤਵਾਰ ਨੂੰ ਦੁਕਾਨ ਬੰਦ ਕਰਕੇ ਭੀਮਾ ਆਪਣੇ ਯਾਰ ਮਦਨ ਦੇ ਨਾਲ ਜੋਧਪੁਰ ਦੀ ਹੱਦ 'ਤੇ ਬਿਸ਼ਨੋਈਆਂ ਦੇ ਪਿੰਡਾਂ ਲਾਗੇ ਜੰਗਲ ਦੇ ਵਿੱਚ ਲੁਕ ਛਿਪ ਕੇ ਸ਼ਿਕਾਰ ਖੇਡਣ ਜਾਂਦਾ ਸੀ ਅਤੇ ਉਸ ਦਾ ਜੋੜੀਦਾਰ ਮਦਨ ਇੱਕ ਮਕੈਨਿਕ ਸੀ, ਜਿਸ ਦੇ ਬਾਪ ਦਾ ਮੋਟਰ ਗੈਰਾਜ ਸੀ ਅਤੇ ਉਸ ਦੀ ਟੁੱਟੜ ਜਿਹੀ ਜੀਪ ਦੋਵਾਂ ਦੇ ਸ਼ਿਕਾਰ ਖੇਡਣ ਦੇ ਸ਼ੌਕ ਨੂੰ ਪੂਰਾ ਕਰਨ ਦੇ ਵਿੱਚ ਅਨੋਖੀ ਭੂਮਿਕਾ ਨਿਭਾਉਂਦੀ। ਭੀਮੇ ਦੀਆਂ ਤਿੰਨੋਂ ਭੈਣਾਂ ਦੇ ਵਿਆਹ ਮਗਰੋਂ ਉਸ ਦੀ ਮਾਂ ਬਿਲਕੁਲ ਇਕੱਲੀ ਸੀ ਅਤੇ ਹਮੇਸ਼ਾ ਉਹ ਭੀਮੇ ਨੂੰ ਵਿਆਹ ਕਰਾਉਣ ਦੀ ਜਿੱਦ ਕਰਦੀ, ਪਰ ਉਹ ਭੀਮੇ ਦੇ ਸ਼ਿਕਾਰ ਦੇ ਸ਼ੌਕ 'ਤੇ ਬਹੁਤ ਖਿਝਦੀ। ਉਸ ਨੂੰ ਅਕਸਰ ਕਿਹਾ ਕਰਦੀ ਸੀ ਕਿ ਜ਼ਰੂਰ ਉਹ ਪਿਛਲੇ ਜਨਮ ਦੇ ਵਿੱਚ ਚਿਤੌੜਗੜ੍ਹ ਦਾ ਜ਼ਾਲਮ ਕੁੰਵਰ ਕਰੂਰ ਸਿੰਘ ਹੋਣਾ, ਤਾਂ ਹੀ ਉਹ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਇਹ ਜਿਹੜਾ ਖੂਨੀ ਸ਼ੌਕ ਦਾ ਸ਼ੌਕੀਨ ਹੋ ਗਿਆ। ਇੱਕ ਵਾਰ ਤਾਂ ਉਸ ਦੀ ਮਾਂ ਨੇ ਗੁੱਸੇ ਨਾਲ ਉਸ ਦੀ ਬੰਦੂਕ ਵੀ ਚੁੱਲ੍ਹੇ 'ਚ ਸਿੱਟ ਦਿੱਤੀ, ਜੋ ਕਿ ਵੱਟ ਦੇ ਕੁਝ ਸੜ ਜਾਣ ਤੋਂ ਬਾਅਦ ਭੀਮੇ ਨੇ ਖੁਦ ਸਿੰਗ ਦੀ ਮੀਨਾਕਾਰੀ ਰਾਹੀਂ ਹੋਰ ਆਕਰਸ਼ਿਤ ਬਣਾ ਲਈ।
ਤੇ ਭੀਮੇ ਦੀ ਮਾਂ ਕਾਂਤਾ ਉਸ ਨੂੰ ਰੱਬ ਅਤੇ ਬਿਸ਼ਨੋਈਆਂ ਦੋਵਾਂ ਤੋਂ ਡਰਨ ਦੀ ਸਲਾਹ ਦਿੰਦੀ ਤੇ ਆਖਦੀ ਸੀ ਕਿ ਪੁਲਿਸ ਉਸ ਨੂੰ ਫੜ ਕੇ ਅੰਦਰ ਕਰ ਦੇਵੇਗੀ ਤੇ ਉਹ ਵਿਚਾਰੀ ਇਕੱਲੀ ਬੁੜੀ ਕਿਵੇਂ ਬੁਢਾਪਾ ਕੱਟਦਿਆਂ ਉਸ ਨੂੰ ਛਡਾਉਂਦੀ ਫਿਰੂਗੀ। ਤੇ ਉਸ ਨੂੰ ਇਹ ਵੀ ਦੱਸਦੀ ਕਿ ਬਿਸ਼ਨੋਈ ਸ਼ਿਕਾਰ ਕਰਨ ਵਾਲਿਆਂ ਨੂੰ ਜਾਨੋਂ ਵੀ ਮਾਰ ਦਿੰਦੇ ਨੇ। ਉਹ ਜਿਵੇਂ ਕਹਿੰਦੇ ਨਾ ਕਿ ਸੀਤੋ ਬਿਸ਼ਨਪੁਰੇ ਸੁਖ ਚੈਣੇ, ਹੈ ਵਿੱਚ ਰੋਹੀਆਂ ਜਿਹਾਂ ਦੇ ਰਹਿਣੇ, ਵਿੱਚ ਕਾਲਿਆਂ ਹਿਰਨਾਂ ਦੇ ਵੜਨ ਨਾ ਦੇਣ ਸ਼ਿਕਾਰੀ 12 ਪਿੰਡ ਬਿਸ਼ਨੋਈਆਂ ਦੇ। ਤੇ ਭੀਮਾ ਆਖਦਾ, ਕਮਾਲ ਹੈ ਮਾਤਾ, ਤੂੰ ਇੱਕ ਕਸਾਈ ਦੀ ਮਾਂ ਹੋ ਕੇ ਕਿੰਨਾ ਡਰਦੀ ਹੈ। ਪਰ ਕਾਂਤਾ ਉਸ ਨੂੰ ਸਮਝਾਉਂਦੀ ਕਿ ਪੇਟ ਪਾਲਣ ਲਈ ਕੀਤੇ ਕੰਮ ਤੇ ਜਾਣਬੁੱਝ ਕੇ ਕੀਤੇ ਪਾਪ 'ਚ ਬੜਾ ਫਰਕ ਹੁੰਦਾ ਹੈ। ਅੱਗੋਂ ਭੀਮਾ ਢੀਠ ਜਿਹਾ ਹੋ ਕੇ ਜਵਾਬ ਦਿੰਦਾ ਕਿ ਸ਼ਿਕਾਰ ਵੀ ਤਾਂ ਪੇਟ ਨੂੰ ਅੰਦਰ ਜਾ ਕੇ ਉਸ ਨੂੰ ਹੀ ਪਾਲਦਾ ਹੈ। ਸੁਣ ਕੇ ਕਾਂਤਾ ਉਸ ਦੀ ਪਿੱਠ 'ਤੇ ਦੋ ਚਾਰ ਕਰਾਰੇ ਥੱਪੜ ਜੜਦੀ, ਬੁੜਬੁੜ ਕਰਦੀ, ਆਪਣਾ ਮੱਥਾ ਪਿੱਟਣ ਲੱਗਦੀ। ਅਸਲ ਦੇ ਵਿੱਚ ਮੋਟਰ ਮਕੈਨਿਕ ਮਦਨ ਹੀ ਉਸ ਦਾ ਰਾਜਦਾਰ ਹੋਣ ਕਰਕੇ ਸਭ ਤੋਂ ਖਾਸ ਦੋਸਤ ਸੀ। ਉਹ ਆਪਣੀ ਖਸਤਾ ਜੀਪ ਹੇਠਾਂ ਵੈਲਡਿੰਗ ਕਰਕੇ ਭੀਮੇ ਦੀ ਬੰਦੂਕ ਨੂੰ ਛੁਪਾਉਣ ਦੇ ਲਈ ਇਸਨੇ ਇੱਕ ਗੁਪਤ ਖਾਨਾ ਤਿਆਰ ਕੀਤਾ ਹੋਇਆ ਸੀ ਤਾਂ ਕਿ ਬਿਸ਼ਨੋਈਆਂ ਤੇ ਪੁਲਿਸ ਤੋਂ ਬਚਿਆ ਜਾ ਸਕੇ। ਮਦਨ ਤੋਂ ਇਲਾਵਾ ਭੀਮੇ ਦੇ ਦੋ ਤਿੰਨ ਹੋਰ ਮਿੱਤਰ ਸਨ, ਬੰਟੀ, ਸੋਨੂ ਤੇ ਨੰਦੂ, ਜਿਨ੍ਹਾਂ ਨੂੰ ਸਿਰਫ ਪਤੰਗ ਚੜਾਉਣ ਦਾ ਹੀ ਸ਼ੌਕ ਸੀ। ਭੀਮੇ ਦੀ ਮਾਂ ਉਸ ਦੇ ਇਹਨਾਂ ਤਿੰਨਾਂ ਦੋਸਤਾਂ ਨੂੰ ਬੜਾ ਪਸੰਦ ਕਰਦੀ ਸੀ ਤੇ ਉਹ ਕਹਿੰਦੀ ਕਿ ਮਦਨ ਦੇ ਨਾਲੋਂ ਤੇਰੇ ਇਹ ਦੋਸਤ ਬਹੁਤੇ ਚੰਗੇ ਨੇ, ਤੂੰ ਇਹਨਾਂ ਦੇ ਨਾਲ ਹੀ ਵਿਚਰਿਆ ਕਰ। ਪਰ ਇਸ ਸਿਲਸਿਲੇ ਵਿੱਚ ਭੀਮਾ ਆਪਣੀ ਮਾਂ ਦੀ ਗੱਲ ਨੂੰ ਬਾਹਲਾ ਨਾ ਗੌਰਦਾ ਤੇ ਉਹ ਹਮੇਸ਼ਾ ਆਪਣੇ ਦੋਸਤ ਮਦਨ 'ਤੇ ਹੀ ਜਾਨ ਵਾਰਦਾ। ਤੇ ਇਸ ਦੌਰਾਨ ਉਹ ਅਕਸਰ ਉੱਥੋਂ ਬਿਸ਼ਨੋਈਆਂ ਦੇ ਇਲਾਕੇ ਦੇ ਵਿੱਚੋਂ ਬੜਾ ਨਰਮ ਨਰਮ ਸ਼ਿਕਾਰ ਮਾਰਦੇ, ਉਹਨਾਂ ਦੇ ਮੂੰਹ ਨੂੰ ਇਹ ਖੂਨ ਲੱਗ ਚੁੱਕਾ ਸੀ। ਹਾਲਾਂਕਿ ਉਸ ਦੇ ਤਿੰਨੋਂ ਦੋਸਤ ਸ਼ਾਦੀਸ਼ੁਦਾ ਸਨ। ਹਾਲਾਂਕਿ ਉਹਨਾਂ ਤਿੰਨਾਂ ਦੋਸਤ ਬੰਟੀ, ਸੋਨੂ ਤੇ ਨੰਦੂ ਦੀਆਂ ਮਾਵਾਂ ਵੀ ਭੀਮੇ ਦੀ ਮਾਂ ਕਾਂਤਾ ਦੀਆਂ ਪੱਕੀਆਂ ਸਹੇਲਣਾਂ ਸਨ। ਤੇ ਇਸੇ ਦੌਰਾਨ ਭੀਮੇ ਦੇ ਵਿਆਹ ਦੀ ਉਮਰ ਲੰਘਦੀ ਜਾ ਰਹੀ ਸੀ ਤੇ ਉਹ ਅਕਸਰ ਆਪਣੇ ਜਾਣਕਾਰਾਂ, ਰਿਸ਼ਤੇਦਾਰਾਂ, ਸਹੇਲੀਆਂ ਨੂੰ ਭੀਮੇ ਦੀ ਮਾਂ ਉਸ ਦਾ ਸਾਕ ਕਰਾਉਣ ਲਈ ਤਰਲੇ ਕਰਦੀ। ਲੇਕਿਨ ਭੀਮੇ ਦਾ ਧੰਦਾ ਤੇ ਉਸ ਦਾ ਬਦਨਾਮ ਜਿਹਾ ਸ਼ਿਕਾਰ ਦਾ ਸ਼ੌਕ ਉਸ ਦੇ ਰਿਸ਼ਤੇ 'ਚ ਇੱਕ ਵੱਡਾ ਅੜਿੱਕਾ ਬਣਦਾ ਜਾ ਰਿਹਾ ਸੀ ਤੇ ਵਿਆਹ ਦੀ ਉਮਰ ਲੰਘਦੀ ਜਾਂਦੀ। ਭੀਮਾ ਜਦੋਂ ਆਪਣੇ ਦੋਸਤਾਂ ਨੂੰ ਗੋਸ਼ਤ ਬਣਾ ਕੇ ਖਵਾਉਂਦਾ ਤਾਂ ਉਹ ਉਂਗਲੀਆਂ ਚੱਟਦੇ ਰਹਿ ਜਾਂਦੇ। ਹਮੇਸ਼ਾ ਕਹਿੰਦੇ ਕਿ ਉਸ ਦੇ ਹੱਥਾਂ ਦੇ ਵਿੱਚ ਕੋਈ ਜਾਦੂ ਹੈ। ਤੇ ਭੀਮਾ ਮਦਨ ਨੂੰ ਅੱਖ ਜਿਹੀ ਦੱਬਦਾ ਆਖਦਾ ਕਿ ਜਾਦੂ ਉਸ ਦੇ ਹੱਥਾਂ 'ਚ ਨਹੀਂ ਬਲਕਿ ਰਾਈਫਲ ਦਾ ਘੋੜਾ ਦੱਬਣ ਵਾਲੀ ਉਂਗਲ ਵਿੱਚ ਹੈ। ਤਾਂ ਉਹ ਅਚੰਭਤ ਜਿਹਾ ਹੋ ਕੇ ਮਦਨ ਨੂੰ ਪੁੱਛਦਾ, ਯਾਰ ਇਹਨਾਂ ਬੁੱਧੂਆਂ ਨੂੰ ਬੱਕਰੇ ਦੇ ਮੀਟ ਤੇ ਜੰਗਲ ਦੇ ਤਾਜ਼ੇ ਮਾਰੇ ਹਿਰਨ ਦੇ ਮਾਸ ਵਿਚਲਾ ਫਰਕ ਨਹੀਂ ਪਤਾ। ਤੇ ਮੂਰਖ ਪਤੰਗਬਾਜ਼ ਹਿਰਨ ਨੂੰ ਬੱਕਰਾ ਤੇ ਹੰਸ ਨੂੰ ਮੁਰਗਾ ਸਮਝ ਕੇ ਛਕੀ ਜਾਂਦੇ ਤੇ ਉਸ ਦੀਆਂ ਤਾਰੀਫਾਂ ਦੇ ਪੁਲ ਬੰਨ੍ਹੀ ਜਾਂਦੇ।
ਵੈਸੇ ਭੀਮਾ ਉੱਦਾਂ ਕਾਫੀ ਹਸਮੁਖ ਤੇ ਰਲੌਟੇ ਸੁਭਾਅ ਦਾ ਸੀ। ਮਹਿਤਾਬਗੜ੍ਹ ਰਿਆਸਤ ਦਾ ਬੱਚਾ ਬੱਚਾ ਭੀਮੇ ਕਸਾਈ ਨੂੰ ਜਾਣਦਾ ਸੀ। ਗਲੀ ਮੁਹੱਲੇ 'ਚੋਂ ਲੰਘਦਾ ਹੋਇਆ ਵੀ ਉਹ ਆਪਣੀ ਮਾਂ ਦੀਆਂ ਸਹੇਲੀਆਂ ਨੂੰ ਮੱਥਾ ਟੇਕਦਾ, ਉਹਨਾਂ ਦਾ ਹਾਲ ਚਾਲ ਪੁੱਛਦਾ, ਆਉਂਦਾ ਜਾਂਦਾ ਆਪਣੇ ਪਿਤਾ ਦੇ ਪੁਰਾਣੇ ਦੋਸਤਾਂ ਤੇ ਆਪਣੇ ਹਾਣੀਆਂ ਨਾਲ ਹੱਸਦਾ ਖੇਡਦਾ ਰਹਿੰਦਾ। ਜੋ ਕਦੇ 2 ਦਿਨ ਲਈ ਵੀ ਉਸ ਨੂੰ ਕਦੇ ਨਾ ਟੱਕਰਦੇ ਤਾਂ ਉਸ ਦੀ ਖੈਰ ਪੁੱਛਣ ਲਈ ਭੀਮਾ ਉਹਦੇ ਘਰੇ ਪਹੁੰਚ ਜਾਂਦਾ। ਸਾਰੇ ਉਹਦਾ ਇਸ ਪੱਖੋਂ ਤਿਉ ਵੀ ਕਰਦੇ ਸੀ। ਉਹਨਾਂ ਦਾ ਘਰ ਮਹਿਤਾਬਗੜ੍ਹ ਰਿਆਸਤ ਦੇ ਰਾਜਾ ਕੈਪਟਨ ਅਖਲਿੰਦਰ ਸਿੰਘ ਦੇ ਮਹਿਲ ਤੋਂ ਆਉਂਦੀ ਸੜਕ ਦੇ ਚੌਕ ਦੇ ਨਾਲ ਵਾਲੀ ਪਹਿਲੀ ਗਲੀ ਦੇ ਵਿੱਚ ਸੀ। ਰਾਜਾ ਅਖਲਿੰਦਰ ਸਿੰਘ ਰਾਜਪੁਤਾਨੇ ਦੇ ਸਾਬਕਾ ਵਿੱਤ ਮੰਤਰੀ ਸਨ ਤੇ ਉਹਨਾਂ ਦੀ ਬੇਟੀ ਰਾਜਕੁਮਾਰੀ ਸੁਲੇਖਾ ਮੌਜੂਦਾ ਸਮੇਂ ਵਿਰੋਧੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਮਹਿਤਾਬਗੜ੍ਹ ਦੀ MP ਜਾਣੀ ਕਿ ਸੰਸਦ ਸੀ। ਇਸ ਲਈ ਉਹਨਾਂ ਦੇ ਪਰਿਵਾਰ ਦਾ ਰਿਆਸਤ ਅੰਦਰ ਪੂਰਾ ਦਬਦਬਾ ਅਜੇ ਵੀ ਸੀ। ਤੇ ਇਸ ਰਾਜਾ ਸਾਹਿਬ ਦਾ ਸਾਲਾ ਭਾਨੂ ਪ੍ਰਸਾਦ ਵੀ ਅਹਿਮ ਰੁਤਬਾ ਰੱਖਦਾ ਸੀ। ਉਹ ਇੱਕ ਹੰਕਾਰੀ ਕਿਸਮ ਦਾ ਵਿਅਕਤੀ ਸੀ। ਉਹ ਆਪਣੀ MP ਭਾਣਜੀ ਦੇ ਪੀਏ ਜਾਂ ਸਹਾਇਕ ਦੇ ਤੌਰ 'ਤੇ ਕੰਮ ਕਰਦਾ ਸੀ ਤੇ ਉਹ ਇੱਕ ਹੰਕਾਰੀ ਕਿਸਮ ਦਾ ਵਿਅਕਤੀ ਸੀ ਤੇ ਆਪਣੀ ਸ਼ਾਨਦਾਰ ਵਿਦੇਸ਼ੀ ਜੀਪ ਵਿੱਚ ਉਹ ਪੂਰੇ ਰਾਜਸੀ ਠਾਠ ਬਾਠ ਨਾਲ ਬਾਹਰ ਨਿਕਲਦਾ। ਭਾਨੂਮਤੀ ਜਿਸ ਦਾ ਸੀ, ਉਹ ਰਾਜਾ ਸਾਹਿਬ ਦਾ ਸਾਲਾ ਤੇ ਉਸ ਕੁੜੀ ਦਾ ਮਾਮਾ ਲੱਗਿਆ ਤੇ ਰਿਆਸਤ ਦੇ ਆਮ ਲੋਕਾਂ ਨਾਲ ਉਸਦੇ ਬੜੇ ਮਾੜੇ ਤਾਲੁਕਾਤ ਰਹਿੰਦੇ ਤੇ ਉਹ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ। ਉਸ ਦੀ ਜੀਪ ਵਿੱਚ ਹਮੇਸ਼ਾ ਮਹਿਲ ਵਾਲਿਆਂ ਦਾ ਚੀਫ ਸਿਕਿਉਰਿਟੀ ਅਫਸਰ ਭੈਰੋਂ ਸਿੰਘ ਵੀ ਉਸ ਦੇ ਨਾਲ ਹੁੰਦਾ, ਜੋ ਕਿਸੇ ਦੇ ਵੀ ਰਾਹ ਦੇ ਵਿੱਚ ਆ ਜਾਣ ਤੇ ਥੱਲੇ ਉਤਰ ਕੇ ਉਹਨੂੰ ਧੱਕੇ ਮਾਰਨ ਲੱਗ ਪੈਂਦਾ। ਇਸ ਦੌਰਾਨ ਇਹ ਸਿਲਸਿਲਾ ਚੱਲਦਾ ਗਿਆ ਤੇ ਭੀਮੇ ਨੂੰ ਕਿਧਰੋਂ ਰਿਸ਼ਤਾ ਵੀ ਨਹੀਂ ਸੀ ਜੁੜ ਰਿਹਾ, ਜਿਸ ਕਰਕੇ ਉਸ ਦੀ ਮਾਂ ਦੀ ਪਰੇਸ਼ਾਨੀ ਵੱਧਦੀ ਜਾਂਦੀ ਤੇ ਉਹ ਪਤਾ ਨਹੀਂ ਕਿਹੜੇ ਕਿਹੜੇ ਦਰਾਂ 'ਤੇ ਜਾ ਕੇ ਸੁੱਖਾਂ ਸੁੱਖਦੀ। ਪਰ ਭੀਮੇ ਦੇ ਘਰ ਕੋਈ ਰਿਸ਼ਤੇ ਵਾਲਾ ਨਾ ਆਉਂਦਾ, ਜੇ ਆਉਂਦਾ ਤਾਂ ਵੇਖ ਵੂਖ ਕੇ ਹੂੰ ਹਾਂ ਕਰਕੇ ਮੁੜ ਕੇ ਕਦੇ ਨਾ ਪੈਰ ਪਾਉਂਦਾ। ਕੋਈ ਜਾਣੀ ਉਸ ਨੂੰ ਫਿਰ ਹਾਮੀ ਨਾ ਕਿਸੇ ਪਾਸਿਓਂ ਰਿਸ਼ਤੇ ਦੀ ਆਉਂਦੀ। ਪਿਛਲੇ ਕੁਝ ਸਾਲਾਂ ਤੋਂ ਮਹਿਤਾਬਗੜ੍ਹ ਰਿਆਸਤ ਦੇ ਵਿੱਚ ਵਾਹਨਾਂ ਦੀ ਆਵਾਜਾਈ ਬਹੁਤ ਵੱਧ ਗਈ। ਇਲਾਕੇ ਦੇ ਅੰਦਰ ਸੰਗਮਰਮਰ, ਚੀਨੀ, ਨਮਕ, ਫਰਨੀਚਰ, ਸਾਈਕਲ ਦੀਆਂ ਫੈਕਟਰੀਆਂ ਲੱਗਣ ਕਰਕੇ ਬਾਹਰੋਂ ਵਪਾਰੀਆਂ ਦਾ ਆਉਣ ਜਾਣ ਪਹਿਲਾਂ ਦੀ ਬਨਿਸਬਤ ਕੁਝ ਜ਼ਿਆਦਾ ਹੋ ਗਿਆ। ਬਾਜ਼ਾਰ ਦੀ ਰੌਣਕ, ਦੁਕਾਨਾਂ ਦੀ ਗਿਣਤੀ, ਸੜਕਾਂ 'ਤੇ ਤੁਰੀ ਫਿਰਦੀ ਮਜ਼ਦੂਰਾਂ ਦੀ ਭੀੜ ਪਿਛਲੇ ਸਮਿਆਂ ਦੇ ਦੌਰਾਨ ਤਿੱਗਣੀ ਨਜ਼ਰ ਆਉਣ ਲੱਗੀ। ਪਤੰਗਬਾਜ਼ੀ ਕਰਦੇ ਮੁੰਡੇ ਕਦੇ ਭੱਜ ਕੇ ਅਚਾਨਕ ਕਿਸੇ ਰੇਹੜੀ, ਰਿਕਸ਼ੇ ਜਾਂ ਮੋਟਰਕਾਰ ਦੇ ਅੱਗੇ ਆ ਜਾਣ, ਪਤਾ ਹੀ ਨਹੀਂ ਸੀ ਲੱਗਦਾ। ਤੇ ਸੂਬਾ ਸਰਕਾਰ, ਇਲਾਕੇ ਦੇ ਵਪਾਰੀ, ਉਸਾਰੀ ਮਹਿਕਮਾ, ਨਗਰ ਵਾਸੀ ਸੜਕਾਂ ਦੀ ਚੌੜਾਈ ਵਧਾਏ ਜਾਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਸਨ। ਤੇ ਰਿਆਸਤ ਦੇ ਰਾਜਾ ਸਾਹਿਬ ਦੇ ਚਹੇਤੇ ਸਾਲੇ ਤੇ ਮੈਂਬਰ ਪਾਰਲੀਮੈਂਟ ਦੇ ਮਾਮੇ ਭਾਨੂਮਤੀ ਦਾ ਆਪਣੀ ਤਲਾਕਸ਼ੁਦਾ ਬੀਵੀ ਦੇ ਨਾਲ ਜ਼ਿਲ੍ਹਾ ਅਦਾਲਤ ਵਿੱਚ ਜਾਇਦਾਦ ਦੀ ਵੰਡ ਸੰਬੰਧੀ ਮੁਕੱਦਮਾ ਵੀ ਚੱਲ ਰਿਹਾ ਸੀ। ਅਗਲੇ ਦਿਨ ਉਸ ਦੀ ਪੇਸ਼ੀ ਸੀ, ਪਰ ਰਾਤ ਨੂੰ ਇਹ ਭਾਨੂਮਤੀ ਸਿੰਘ ਜ਼ਿਆਦਾ ਸ਼ਰਾਬ ਪੀਣ ਹੋਣ ਕਰਕੇ ਸ਼ਰਾਬੀ ਹੋਇਆ ਤੇ ਸਵੇਰੇ ਪੇਸ਼ੀ 'ਤੇ ਕਾਫੀ ਦੇਰ ਨਾਲ ਪਹੁੰਚਿਆ ਤੇ ਅੱਗੋਂ ਉਸ ਦਾ ਕੇਸ ਸੁਣਨ ਵਾਲੀ ਜੱਜ ਕਾਫੀ ਖਿਝੀ ਬੈਠੀ ਸੀ ਤੇ ਉਸਨੇ ਭਾਨੂ ਪ੍ਰਸਾਦ ਦੀ ਕਾਫੀ ਲਾਪਾ ਕੀਤੀ ਤੇ ਵਕੀਲ ਸਮੇਤ 4 ਵਜੇ ਤੋਂ ਬਾਅਦ ਉਸ ਨੂੰ ਆਉਣ ਲਈ ਕਿਹਾ ਤੇ ਵਕੀਲ ਭੈਰੋਂ ਸਿੰਘ ਅਤੇ ਭਾਨੂ ਸਾਰਾ ਦਿਨ ਅਦਾਲਤ ਦੇ ਬਾਹਰ ਬੈਠੇ ਕੁੜ੍ਹਦੇ ਰਹੇ ਤੇ 4:15 ਵਜੇ ਜੱਜ ਸਾਹਿਬ ਨੇ ਉਹਨਾਂ ਨੂੰ ਅੰਦਰ ਵੜਦਿਆਂ ਹੀ ਅਗਲੀ ਤਰੀਕ ਦੇ ਕੇ ਰੁਖਸਤ ਕਰ ਦਿੱਤਾ। ਇੱਕ ਔਰਤ ਹੱਥੋਂ ਆਪਣੀ ਤੌਹੀਨ ਹੁੰਦੀ ਵੇਖ ਕੇ ਭਾਨੂਮਤੀ ਅੰਦਰੋਂ ਤਿਲਮਿਲਾ ਗਿਆ। ਉਹ ਪੈਰ ਪਟਕਦਾ ਕਚਹਿਰੀਓਂ ਬਾਹਰ ਆਇਆ, ਜਿੱਥੇ ਉਸਦੇ ਚਮਚੇ ਜੀਪ ਦੇ ਵਿੱਚ ਬੈਠਾ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ। ਇੱਕ ਸਿਪਾਹੀ, ਦੋ ਲਠੈਤ ਭਲਵਾਨਾਂ ਅਤੇ ਭੈਰੋਂ ਸਿੰਘ ਸਮੇਤ ਉਹ ਖੁਦ ਜੀਪ ਚਲਾਉਂਦਾ ਸਿੱਧਾ ਹੋਟਲ ਜਾਇਕਾ ਦੇ ਅੱਗੇ ਰੁਕਿਆ। ਇਹ ਉਹਨਾਂ ਦਾ ਦਾਰੂ ਪੀਣ ਦਾ ਪੱਕਾ ਅੱਡਾ ਸੀ ਤੇ ਅੱਜ ਉਸਨੇ ਜੱਜ ਸਾਹਿਬ ਦੁਆਰਾ ਭਰੀ ਕਚਹਿਰੀ ਦੇ ਵਿੱਚ ਉਸ ਨੂੰ ਲਾਈ ਫਟਕਾਰ ਤੇ ਲੋਕਾਂ ਸਾਹਮਣੇ ਕੀਤੀ ਉਸ ਦੀ ਜਲਾਲਤ ਤੋਂ ਕੁਝ ਜ਼ਿਆਦਾ ਹੀ ਖਫਾ ਹੋ ਕੇ ਦਾਰੂ ਜ਼ਿਆਦਾ ਪੀ ਲਈ। ਪੀਂਦਿਆਂ ਪੀਂਦਿਆਂ ਉੱਥੇ ਸ਼ਾਮ ਦੇ 6 ਵੱਜ ਗਏ। ਹੋਟਲ ਤੋਂ ਬਾਹਰ ਆਉਂਦਿਆਂ ਹੀ ਭਾਨੂਮਤੀ ਸਿੰਘ ਦੇ ਪੈਰ ਲੜਖੜਾ ਰਹੇ ਸਨ। ਉਸਨੇ ਜੀਪ ਦੀ ਚਾਬੀ ਕੱਢਣ ਲਈ ਆਪਣੀ ਜੇਬ 'ਚ ਹੱਥ ਪਾਇਆ, ਪਰ ਭੈਰੋਂ ਸਿੰਘ ਜੋ ਸਿਕਿਉਰਿਟੀ ਅਫਸਰ ਸੀ, ਉਹ ਆਪ ਜੀਪ ਚਲਾਉਣ ਦੀ ਪੇਸ਼ਕਸ਼ ਕਰਨ ਲੱਗਾ। ਸੁਣ ਕੇ ਜਿੱਦ ਦੇ ਮਾਰੇ ਉਸਨੇ ਖੁਦ ਡਰਾਈਵਰ ਸੀਟ 'ਤੇ ਬਹਿ ਗਿਆ ਤੇ ਤੇਜ਼ ਰਫ਼ਤਾਰ ਦੇ ਨਾਲ ਜੀਪ ਨੂੰ ਹਵਾ ਚੜਾਉਂਦਾ ਮਹਿਲਾਂ ਵੱਲ ਨੂੰ ਹੋ ਤੁਰਿਆ। ਤੇ ਭੀਮੇ ਦੀ ਮਾਂ ਦੀ ਤਬੀਅਤ ਕੁਝ ਖਰਾਬ ਹੋਣ ਕਰਕੇ ਦੁਪਹਿਰ ਵੇਲੇ ਹੀ ਉਸ ਦਾ ਦੋਸਤ ਨੰਦੂ ਉਸ ਨੂੰ ਸ਼ਾਮੀ ਘਰ ਪਹੁੰਚਣ ਦਾ ਸੁਨੇਹਾ ਦੇ ਗਿਆ। ਇਸ ਲਈ ਭੀਮੇ ਕਸਾਈ ਨੇ ਅੱਜ ਛੇਤੀ ਆਪਣੀ ਦੁਕਾਨ ਨੂੰ ਜੰਦਰਾ ਮਾਰਿਆ ਤੇ ਛੋਟੇ ਚੌਕ ਤੋਂ ਵੱਡੇ ਚੌਕ ਵਾਲੇ ਰਸਤੇ ਨੂੰ ਹੋ ਤੁਰਿਆ। ਵੱਡੇ ਚੌਕ ਵਾਲੇ ਗੋਲ ਚੱਕਰ ਦੇ ਲਾਗੇ ਪਹੁੰਚ ਕੇ ਦੂਰੋਂ ਇੱਕ ਲੜਖੜਾਉਂਦੀ ਹੋਈ ਤੇਜ਼ ਰਫ਼ਤਾਰ ਜੀਪ ਭੀਮੇ ਨੂੰ ਆਉਂਦੀ ਦਿਸੀ। ਲੋਕ ਜੀਪ ਦੇ ਰਾਹ ਦੇ ਵਿੱਚੋਂ ਭੱਜ ਭੁੱਜ ਕੇ ਇੱਧਰ ਉੱਧਰ ਖਿੰਡਦੇ ਵਿਖਾਈ ਦੇ ਰਹੇ ਸਨ। ਜੀਪ ਦੇ ਬਿਲਕੁਲ ਨੇੜੇ ਆ ਜਾਣ ਕਰਕੇ ਭੀਮਾ ਵੀ ਭੱਜ ਕੇ ਸੜਕ ਦੇ ਕਿਨਾਰੇ ਖੱਬੇ ਪਾਸੇ ਹੋ ਗਿਆ, ਲੇਕਿਨ ਗੋਲ ਚੱਕਰ ਦੁਆਲੇ ਮਹਿਲਾਂ ਵੱਲ ਨੂੰ ਮੋੜ ਮੁੜਦਿਆਂ ਜੀਪ ਭੀਮੇ ਦੇ ਲੱਕ ਨੂੰ ਜਾ ਟਕਰਾਈ ਤੇ ਤੇਜ਼ੀ ਨਾਲ ਭੱਜਦੀ ਜੀਪ ਦੀ ਖੱਬੀ ਕਮਾਣੀ ਤੇ ਪੁਰਾਣੇ ਸਮੇਂ ਦਾ ਇੱਕ ਸ਼ੌਕਰ ਹੇਠੋਂ ਡਿੱਗਦਿਆਂ ਹੀ ਭੀਮੇ ਦੀ ਬੈਲਟ ਅੰਦਰ ਫਸ ਗਈ ਤੇ 6 ਫੁੱਟ 6 ਇੰਚ ਦਾ ਲੰਮਾ ਭਾਰਾ ਭੀਮਾ ਬੁਰੀ ਤਰ੍ਹਾਂ ਚੀਖਦਾ ਹੋਇਆ ਜੀਪ ਦੇ ਮੂਹਰਲੇ ਪਾਸੇ ਹੇਠਾਂ ਘਿਸੜਦਾ ਨਾਲ ਆ ਜਾਣ ਲੱਗਾ ਸੀ। ਚੌਂਕ ਦੇ ਕੋਲ ਤੁਰੇ ਜਾਂਦੇ ਰਾਹਗੀਰਾਂ ਤੇ ਆਸ-ਪਾਸ ਦੇ ਦੁਕਾਨਦਾਰਾਂ ਨੇ ਉੱਚੀ-ਉੱਚੀ ਸ਼ੋਰ ਮਚਾਇਆ, ਲੇਕਿਨ ਸ਼ਰਾਬ ਦੇ ਨਸ਼ੇ 'ਚ ਰੱਜਿਆ ਭਾਨੂਮਤੀ ਜੀਪ ਨੂੰ ਹੋਰ ਭਜਾ ਰਿਹਾ ਸੀ ਤੇ ਜੀਪ ਇੱਕਦਮ ਵਧੀ ਰਫ਼ਤਾਰ ਕਰਕੇ ਮੂਹਰੇ ਹੇਠਾਂ ਫਸੇ ਭੀਮੇ ਦੇ ਸਿਰ ਨੂੰ ਤਿੰਨ ਵਾਰੀ ਥੱਲੇ ਪਟਕਾ ਕੇ ਮਾਰਿਆ ਤੇ ਉਸਦੇ ਹੱਥਾਂ ਪੈਰਾਂ ਦੀ ਛਟਪਟਾਹਟ ਬੰਦ ਹੋ ਗਈ। ਵੇਖਣ ਵਾਲਿਆਂ ਨੂੰ ਪਤਾ ਲੱਗ ਗਿਆ ਸੀ ਕਿ ਭੀਮੇ ਦੇ ਪ੍ਰਾਣ ਨਿਕਲ ਚੁੱਕੇ ਨੇ। ਭੀਮੇ ਦਾ ਬੇਜਾਨ ਸਰੀਰ ਜੀਪ ਦੇ ਹੇਠਾਂ ਘਿਸੜਦਾ ਜਾ ਰਿਹਾ ਸੀ ਤੇ ਜੀਪ ਸੜਕ ਦੇ ਉੱਤੇ ਥਾਂ-ਥਾਂ ਖੂਨ ਦੇ ਧੱਬੇ ਛੱਡਦੀ ਜਾ ਰਹੀ ਸੀ।
ਲੋਕ ਅੱਗੇ ਆਉਂਦਿਆਂ ਜਾਂਦਿਆਂ ਰਾਹੀਆਂ ਨੂੰ ਸਾਵਧਾਨ ਕਰਨ ਲਈ ਰੌਲਾ ਪਾਉਂਦੇ ਹਾਕਾਂ ਮਾਰ ਰਹੇ ਸਨ ਤੇ ਕੁਝ ਰਾਹਗੀਰ ਖਿਝ ਕੇ ਜੀਪ ਸਵਾਰਾਂ ਵੱਲ ਪੱਥਰ ਵੀ ਸੁੱਟ ਰਹੇ ਸਨ। ਲੋੜ ਤੋਂ ਵੱਧ ਸ਼ਰਾਬੀ ਖੌਫਜ਼ਦਾ ਸਵਾਰ ਜੀਪ ਨੂੰ ਦੌੜਾਉਂਦੇ ਬੇਰੋਕ ਅਗਾਂਹ ਵਧਦੇ ਜਾ ਰਹੇ ਸਨ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਵੀ ਡਰ ਸਤਾ ਰਿਹਾ ਸੀ ਕਿ ਅਗਰ ਉਹਨਾਂ ਨੇ ਜੀਪ ਰੋਕ ਲਈ ਤਾਂ ਭੀੜ ਨੇ ਉਹਨਾਂ ਨੂੰ ਕੁੱਟ-ਕੁੱਟ ਜਾਨੋਂ ਮਾਰ ਦੇਣਾ। ਇਸ ਲਈ ਉਹ 1-1.5 ਕਿਲੋਮੀਟਰ ਭੀਮੇ ਦੇ ਸਰੀਰ ਨੂੰ ਜੀਪ ਨਾਲ ਧੂੰਹਦੇ ਲਿਜਾਈ ਗਏ। ਅੰਤ ਮਹਿਲ ਦੇ ਵਿਸ਼ਾਲ ਦਰਵਾਜ਼ੇ 'ਤੇ ਆ ਕੇ ਭਾਨੂਮਤੀ ਨੇ ਜੀਪ ਖੜ੍ਹੇ ਕੀਤੇ ਬਿਨਾਂ ਹੀ ਭੀਮੇ ਵੱਲ ਨਜ਼ਰ ਮਾਰੀ ਤੇ ਭੱਜ ਕੇ ਅੰਦਰ ਵੜ ਗਿਆ ਤੇ ਦਰਬਾਨ ਕੋਲੋਂ ਭਾਰੀ ਗੇਟ ਬੰਦ ਕਰਵਾ ਦਿੱਤਾ। ਸਾਰੇ ਮਹਿਤਾਬਗੜ੍ਹ ਰਿਆਸਤ ਵਿੱਚ ਭੀਮੇ ਕਸਾਈ ਦੀ ਹੋਈ ਇਸ ਦਰਦਨਾਕ ਮੌਤ ਦੀ ਖਬਰ ਅੱਗ ਵਾਂਗੂ ਫੈਲ ਗਈ। ਲੋਕ ਕਹਿੰਦੇ ਨੇ ਕਿ ਜਦੋਂ ਨਗਰ ਕੋਤਵਾਲ ਨੇ ਭੀਮੇ ਦੀ ਲਾਸ਼ ਨੂੰ ਜੀਪ ਹੇਠੋਂ ਕੱਢਿਆ ਤਾਂ ਉਸ ਦੀ ਖੋਪੜੀ ਬੁਰੀ ਤਰ੍ਹਾਂ ਫਟ ਚੁੱਕੀ ਸੀ ਤੇ ਉਸ ਦਾ ਗੋਡਾ ਵੀ 2 ਇੰਚ ਘਿਸਰ ਚੁੱਕਾ ਸੀ ਤੇ ਲੱਤਾਂ ਬਾਹਾਂ ਦੀਆਂ ਹੱਡੀਆਂ ਚੂਰਾ ਹੋ ਗਈਆਂ ਸਨ। ਲੋਕ ਗੁੱਸੇ ਦੇ ਨਾਲ ਮਹਿਲ ਦੇ ਦਰਵਾਜ਼ੇ ਮੂਹਰੇ ਘੇਰਾ ਪਾਈ ਖੜ੍ਹੇ ਸਨ ਤੇ ਉੱਚੀ ਉੱਚੀ ਰਾਜਾ ਸਾਹਿਬ ਤੇ ਉਹਨਾਂ ਦੀ MP ਬੇਟੀ ਦੇ ਖਿਲਾਫ ਨਾਅਰੇ ਲਾ ਰਹੇ ਸਨ। ਸਾਰੇ ਨਗਰ ਦਾ ਮਾਹੌਲ ਤਣਾਅਪੂਰਨ ਹੋ ਗਿਆ। ਰੋਹ ਦੇ ਵਿੱਚ ਆਈ ਭੀੜ ਨੇ ਮਹਿਲ ਦੇ ਦਰਵਾਜ਼ੇ ਅਤੇ ਭਾਨੂਮਤੀ ਦੀ ਵਿਦੇਸ਼ੀ ਜੀਪ ਨੂੰ ਅੱਗ ਲਾ ਦਿੱਤੀ। ਮਹਿਲ ਰਾਤੋਂ ਰਾਤ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਤੇ ਭੀਮੇ ਦੀ ਮੌਤ ਨੇ ਸਮੁੱਚੇ ਇਲਾਕਾ ਵਾਸੀਆਂ ਨੂੰ ਧੁਰ ਅੰਦਰ ਤੱਕ ਹਲੂਣ ਛੱਡਿਆ। ਸਿਆਸੀ ਗੰਢ ਤੁੱਪ ਤੇ ਤੱਥਾਂ ਦੀ ਕੋਝੀ ਤੋੜ ਮਰੋੜ ਪੂਰੇ ਸਿਖਰਾਂ 'ਤੇ ਸੀ। ਗਵਾਹ ਖਰੀਦੇ ਜਾ ਰਹੇ ਸਨ। ਰਿਆਸਤ ਦੇ ਰਾਜਾ ਦੇ ਵਫਾਦਾਰ ਭੈਰੋਂ ਸਿੰਘ ਨੇ ਸਾਰਾ ਇਲਜ਼ਾਮ ਇਹ ਕਹਿੰਦਿਆਂ ਖੁਦ ਦੇ ਸਿਰ ਲੈ ਲਿਆ ਕਿ ਉਹ MP madam ਦੇ ਨਾਲ ਰਾਤ ਦੀ ਡਿਊਟੀ ਉੱਤੇ ਹੋਣ ਕਰਕੇ 36 ਘੰਟਿਆਂ ਤੋਂ ਉਨੀਂਦਰਾ ਸੀ ਤੇ ਕਚਹਿਰੀਓਂ ਵਾਪਸ ਆਉਂਦਿਆਂ ਉਸ ਦੀ ਜੀਪ ਚਲਾਉਂਦੇ ਹੋਏ ਝਪਕੀ ਲੱਗ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਭੀੜ ਦੁਆਰਾ ਗੁੱਸੇ ਦੇ ਵਿੱਚ ਜੀਪ ਨੂੰ ਫੂਕਣ ਦੇ ਕਾਰਨ ਜ਼ਿਆਦਾਤਰ ਸਬੂਤ ਨਸ਼ਟ ਹੋ ਗਏ ਸਨ। ਕੁਝ ਲੋਕ ਇਹ ਵੀ ਕਹਿੰਦੇ ਸਨ ਕਿ ਮਹਿਲ ਵਾਲਿਆਂ ਨੇ ਹੀ ਜਾਣ ਕੇ ਇਸ ਜੀਪ ਨੂੰ ਸੜਵਾਇਆ ਤਾਂ ਜੋ ਕੋਈ ਵਜੂਦ ਨਾ ਬਚੇ। ਤੇ MP ਸਾਹਿਬਾ ਨੇ ਮ੍ਰਿਤਕ ਦੀ ਮਾਂ ਤੇ ਹੋਰ ਜ਼ਖਮੀ ਰਾਹਗੀਰਾਂ ਦੇ ਮੁਆਵਜ਼ੇ ਲਈ ਭਾਰੀ ਰਕਮ ਦੇਣ ਦਾ ਐਲਾਨ ਕਰਕੇ ਮਾਮਲੇ ਨੂੰ ਦਬਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ। ਉਹਨਾਂ ਨੂੰ ਸੱਤਾ ਵਿੱਚ ਬੈਠੀ ਵਿਰੋਧੀ ਪਾਰਟੀ ਦੀ ਸਰਕਾਰ ਦਾ ਵਧੇਰੇ ਡਰ ਸਤਾ ਰਿਹਾ ਸੀ। ਤੇ ਭੀਮੇ ਕਸਾਈ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਕੱਪੜੇ ਅੰਦਰ ਲਪੇਟ ਕੇ ਉਸਦੇ ਸਕੇ ਸੰਬੰਧੀਆਂ ਦੇ ਸਪੁਰਦ ਕਰ ਦਿੱਤਾ। ਜਦੋਂ ਲਾਸ਼ ਨੂੰ ਘਰ ਦੇ ਦਰਵਾਜ਼ੇ ਅੱਗੇ ਲਿਆ ਕੇ ਰੱਖਿਆ ਤੇ ਜਵਾਨ ਪੁੱਤਰ ਦੀ ਬੇਰਹਿਮ ਮੌਤ ਦਾ ਸਦਮਾ ਨਾ ਸਹਾਰਦਿਆਂ ਉਸ ਦੀ ਮਾਂ ਕਾਂਤਾ ਨੂੰ ਵੀ ਦਿਲ ਦਾ ਦੌਰਾ ਪੈ ਗਿਆ। ਆਖਦੇ ਨੇ ਕਿ ਉਸ ਦੇ ਇਹੀ ਆਖਰੀ ਬੋਲ ਸੀ, ਪਾਪੀਆ, ਨਿਰਦੋਸ਼ ਪ੍ਰਾਣੀਆਂ ਦੀ ਬਦਦੁਆ ਨੇ ਤੇਰੇ ਪਹਾੜ ਜਿੱਡੇ ਸਰੀਰ ਨੂੰ ਵੀ ਖਤਮ ਕਰ ਦਿੱਤਾ। ਏਦੂੰ ਤਾਂ ਉਹ ਆਪਣੀ ਮਨਹੂਸ ਬੰਦੂਕ ਨਾਲ ਹੀ ਭਾਨੂਮਤੀ ਦਾ ਸ਼ਿਕਾਰ ਕਰ ਲੈਂਦਾ, ਕਮ ਸੇ ਕਮ ਕਿਸੇ ਇੱਕ ਹੋਰ ਕਿਸੇ ਮਾਂ ਦੀ ਕੁੱਖ ਸੁੰਨੀ ਹੋਣ ਤੋਂ ਤਾਂ ਬਚੀ ਰਹਿੰਦੀ। ਅਤੇ ਅੱਜ ਮਹਿਤਾਬਗੜ੍ਹ ਦੇ ਸ਼ਮਸ਼ਾਨ ਘਾਟ ਦੇ ਵਿੱਚ ਭੀਮੇ ਕਸਾਈ ਅਤੇ ਉਸ ਦੀ ਮਾਂ ਦੀਆਂ ਚਿਖਾਵਾਂ ਨਾਲੋਂ ਨਾਲ ਬਲ ਰਹੀਆਂ ਸਨ। ਭੀਮੇ ਦੇ ਜੀਜੇ ਨੇ ਉਸ ਦੀ ਰਾਈਫਲ ਚੁੱਕੀ ਅਤੇ ਚੁੱਕ ਕੇ ਭੀਮੇ ਦੇ ਨਾਲ ਹੀ ਬਲਦੀ ਹੋਈ ਚਿਖਾ ਦੇ ਅੰਦਰ ਸੁੱਟ ਦਿੱਤੀ। ਇਹ ਸੀ ਕਹਾਣੀ ਠੰਡਾ ਗੋਸ਼ਤ। ਹੁਣ ਤੁਸੀਂ ਇਹਦੇ 'ਚ ਵੇਖੋ ਕਿ ਭੀਮੇ ਦੀ ਮਾਂ ਦੇ ਆਖਰੀ ਬੋਲ ਸੀ ਕਿ ਤੂੰ ਨਿਰਦੋਸ਼ ਪ੍ਰਾਣੀਆਂ ਦੀ ਬਦਦੁਆ ਲਈ ਹੈ, ਉਹਨਾਂ ਦਾ ਸ਼ਿਕਾਰ ਕੀਤਾ ਤਾਂ ਹੀ ਤੇਰੀ ਮੌਤ ਹੋਈ ਹੈ। ਉਹ ਕਹਿੰਦੀ ਇਹਦੇ ਨਾਲੋਂ ਤਾਂ ਆਪਣੀ ਮਨਹੂਸ ਬੰਦੂਕ ਦੇ ਨਾਲ ਤੈਨੂੰ ਦਰੜਨ ਵਾਲੇ ਉਸ ਰਾਜੇ ਦੇ ਸਾਲੇ ਅਤੇ ਮੈਂਬਰ ਪਾਰਲੀਮੈਂਟ ਬੀਬੀ ਦੇ ਮਾਮੇ ਭਾਨੂਮਤੀ ਨੂੰ ਵੀ ਮਾਰ ਦਿੰਦਾ, ਘੱਟੋ ਘੱਟ ਕਿਸੇ ਇੱਕ ਹੋਰ ਮਾਂ ਦੀ ਕੁੱਖ ਤਾਂ ਸੁੰਨੀ ਹੋਣ ਤੋਂ ਬਚੀ ਰਹਿੰਦੀ, ਹੈ ਨਾ। ਸੋ ਇਸ ਸਿਲਸਿਲੇ ਵਿੱਚ ਇੱਕ ਉਹਦੀ ਮਾਂ ਦੀ ਇਹ ਸੀ ਕਿ ਜੇ ਤੂੰ ਸ਼ਿਕਾਰ ਹੀ ਕਰਨਾ ਸੀ ਇਹਨਾਂ ਨਿਰਦੋਸ਼ ਪ੍ਰਾਣੀਆਂ ਨਾਲੋਂ ਤਾਂ ਘੱਟੋ ਘੱਟ ਇੱਕ ਜ਼ਾਲਮ ਦਾ ਹੀ ਕਰ ਦਿੰਦਾ, ਜਿਸ ਨੇ ਉਸ ਸਾਰੀ ਰਿਆਸਤ ਵਿੱਚ ਇੰਨਾ ਗੰਦ ਪਾਇਆ ਸੀ, ਲੋਕਾਂ ਨੂੰ ਸਤਾਇਆ ਸੀ। ਤੂੰ ਮਾਸੂਮ ਪੰਛੀਆਂ ਦਾ ਕਤਲ ਕਰਦਾ ਰਿਹਾ ਅਤੇ ਆਖਰ ਤੈਨੂੰ ਉਸ ਦੀ ਸਜ਼ਾ ਮਿਲੀ। ਅਤੇ ਇਹ ਮਤਲਬ ਲੋਕਾਂ ਦੀ ਕਿਤੇ ਨਾ ਕਿਤੇ ਆਸਥਾ ਵੀ ਹੈ। ਪਰ ਇਹਦੇ 'ਚ ਤੁਸੀਂ ਵੇਖੋ ਕਿ ਠੀਕ ਹੈ, ਭੀਮਾ ਕਸਾਈ ਸ਼ਿਕਾਰ ਕਰਦਾ ਸੀ, ਇਹ ਉਹਦਾ ਆਪਣਾ ਸ਼ੌਕ ਹੈ, ਪਰ ਕਈ ਲੋਕ ਉਸ ਨੂੰ ਭੀਮੇ ਦੀ ਸਜ਼ਾ ਸਮਝਦੇ ਨੇ ਅਤੇ ਉਸ 'ਤੇ ਕੀਤੇ ਹੋਏ ਜਿਹੜੇ ਸ਼ਿਕਾਰ ਦਾ, ਜ਼ੁਲਮ ਦਾ ਖਮਿਆਜਾ ਆਖਦੇ ਨੇ ਕਿ ਉਸ ਦੀ ਰਾਈਫਲ ਨੂੰ ਵੀ ਸੁੱਟ ਦਿੱਤਾ ਗਿਆ। ਪਰ ਦੂਸਰੇ ਪਾਸੇ ਜਿਹੜੇ ਭਾਨੂਮਤੀ ਵਰਗੇ ਲੋਕ ਨੇ ਉਹ ਅੱਜ ਵੀ ਇਸ ਤਰ੍ਹਾਂ ਬਾਇੱਜ਼ਤ ਬਰੀ ਹੁੰਦੇ ਨੇ। ਸੋ ਇਹ ਸੀ ਕਹਾਣੀ ਠੰਡਾ ਗੋਸ਼ਤ, ਲਿਖਤਮ ਡਾਕਟਰ ਮਨਦੀਪ ਸਿੰਘ। ਇਹ ਕਹਾਣੀਆਂ ਆਪਣੇ ਪਲੇਲਿਸਟ ਦੇ ਵਿੱਚ ਹੁੰਦੀਆਂ ਨੇ, ਉੱਥੋਂ ਤੁਸੀਂ ਇਹਨਾਂ ਦਾ ਆਨੰਦ ਮਾਣ ਸਕਦੇ ਹੋ। ਇਹ ਸੀ ਕਹਾਣੀ ਠੰਡਾ ਗੋਸ਼ਤ, ਲਿਖਤਮ ਡਾਕਟਰ ਮਨਦੀਪ ਗੌੜ।